ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤਾੜੀ ਮਾਰ ਕੇ ਨਿਕਲਦੇ ਨੇ, ਤਾਂ ਉਸ ਵਕਤ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਚਰਨਾਂ ਦੇ ਵਿੱਚੋਂ ਬੋਲੋ ਜੋੜਾ
ਚਮਕੌਰ ਦੀ ਗੜੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤਾੜੀ ਮਾਰ ਕੇ ਨਿਕਲਦੇ ਨੇ, ਤਾਂ ਉਸ ਵਕਤ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਚਰਨਾਂ ਦੇ ਵਿੱਚੋਂ ਬੋਲੋ ਜੋੜਾ
ਲਾਹ ਦਿੰਦੇ ਨੇ।
ਲਾਹ ਦਿੰਦੇ ਨੇ।
ਕਿਉਂ ਲਾਹ ਦਿੰਦੇ ਨੇ ਭਲਾ?
ਕਿਉਂ ਲਾਹ ਦਿੰਦੇ ਨੇ ਭਲਾ?
ਵੀ ਮੇਰੇ ਸਿੱਖਾਂ ਦੇ ਦਮਾਲੇ ਲਏ ਹੋਣਗੇ, ਮੇਰੇ
ਵੀ ਮੇਰੇ ਸਿੱਖਾਂ ਦੇ ਦਮਾਲੇ ਲਏ ਹੋਣਗੇ, ਮੇਰੇ
ਸਿੱਖਾਂ ਦੇ ਦਮਾਲੇ ਲਏ ਹੋਣਗੇ, ਉਹਨਾਂ ਦੇ ਕੇਸ ਖੁੱਲ੍ਹੇ ਹੋਣਗੇ, ਕਿਤੇ ਉਹਨਾਂ ਦੇ ਦਸਤਾਰਾਂ ਦੇ ਕਿਤੇ ਮੇਰਾ ਪੈਰ ਨਾ ਟਿਕ ਜੇ, ਮੇਰਾ ਜੋੜਾ ਨਾ ਟਿਕ ਜੇ,
ਸਿੱਖਾਂ ਦੇ ਦਮਾਲੇ ਲਏ ਹੋਣਗੇ, ਉਹਨਾਂ ਦੇ ਕੇਸ ਖੁੱਲ੍ਹੇ ਹੋਣਗੇ, ਕਿਤੇ ਉਹਨਾਂ ਦੇ ਦਸਤਾਰਾਂ ਦੇ ਕਿਤੇ ਮੇਰਾ ਪੈਰ ਨਾ ਟਿਕ ਜੇ, ਮੇਰਾ ਜੋੜਾ ਨਾ ਟਿਕ ਜੇ,
ਕਿਤੇ ਉਹਨਾਂ ਦੇ ਦਸਤਾਰਾਂ ਦੀ ਕਦੇ ਮੈਥੋਂ ਬੇਅਦਬੀ ਨਾ ਹੋ ਜੇ।
ਕਿਤੇ ਉਹਨਾਂ ਦੇ ਦਸਤਾਰਾਂ ਦੀ ਕਦੇ ਮੈਥੋਂ ਬੇਅਦਬੀ ਨਾ ਹੋ ਜਾਏ।
ਪਰ ਅੱਜ
ਪਰ ਅੱਜ
ਪਹਿਲਾਂ ਬੇਨਤੀ ਕੀਤੀ ਹੈ ਵੀ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਂ 'ਤੇ ਯੂਨੀਵਰਸਿਟੀ ਹੈ,
ਪਹਿਲਾਂ ਬੇਨਤੀ ਕੀਤੀ ਵੀ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਂ 'ਤੇ ਯੂਨੀਵਰਸਿਟੀ ਹੈ,
ਜਿੱਥੇ ਇੱਕ ਭੰਗੜਾ ਟੀਮ ਨੱਚਦੀ ਹੈ, ਨਚਾਰ ਹੀ ਕਹਿੰਦੇ ਹੁੰਦੇ ਇਹਨਾਂ ਨੂੰ, ਨਚਾਰ।
ਇੱਕ ਭੰਗੜਾ ਟੀਮ ਨੱਚਦੀ ਹੈ, ਨਚਾਰ ਹੀ ਕਹਿੰਦੇ ਹੁੰਦੇ ਇਹਨਾਂ ਨੂੰ, ਨਚਾਰ।
ਦਸਤਾਰ ਲਾਹ ਕੇ ਮਾਂ ਦਾ ਪੁੱਤ ਥੱਲੇ ਨੀਚੇ ਰੱਖ ਦਿੰਦਾ ਤੇ ਸਾਡੇ ਵਰਗੇ ਤਾੜੀਆਂ ਮਾਰਦੇ ਨੇ, ਖੁਸ਼ ਹੁੰਦੇ ਨੇ।
ਦਸਤਾਰ ਲਾਹ ਕੇ ਮਾਂ ਦਾ ਪੁੱਤ ਥੱਲੇ ਨੀਚੇ ਰੱਖ ਦਿੰਦਾ, ਸਾਡੇ ਵਰਗੇ ਤਾੜੀਆਂ ਮਾਰਦੇ ਖੁਸ਼ ਹੁੰਦੇ ਨੇ।
ਦਸਤਾਰ ਲਾਹੀ ਸਿਰ ਤੋਂ ਨੀਚੇ ਰੱਖ ਦਿੱਤੀ, ਨੰਗੇ ਸਿਰ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਹੈ।
ਦਸਤਾਰ ਲਾਹੀ ਸਿਰ ਤੋਂ ਨੀਚੇ ਰੱਖ ਦਿੱਤੀ, ਨੰਗੇ ਸਿਰ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਹੈ।
ਚਲੋ ਦਸਤਾਰ ਢਿੱਲੀ ਹੋ ਗਈ, ਲਾਹ ਦਿੱਤੀ, ਮੰਨ ਲਿਆ।
ਚਲੋ ਦਸਤਾਰ ਢਿੱਲੀ ਹੋ ਗਈ, ਲਾਹ ਦਿੱਤੀ, ਮੰਨ ਲਿਆ।
ਜੇ ਕਿਤੇ ਚਾਦਰਾ ਢਿੱਲਾ ਹੋ ਜਾਂਦਾ
ਜੇ ਕਿਤੇ ਚਾਦਰਾ ਢਿੱਲਾ ਹੋ ਜਾਂਦਾ
ਫਿਰ ਕਿਹੜਾ ਲਾਹ ਕੇ ਰੱਖ ਦਿੰਦਾ, ਚਾਦਰੇ ਨੂੰ ਵੀ ਤੇ ਸੰਭਾਲਦਾ ਹੀ।
ਫਿਰ ਕਿਹੜਾ ਲਾਹ ਕੇ ਰੱਖ ਦਿੰਦਾ, ਚਾਦਰੇ ਨੂੰ ਵੀ ਤੇ ਸੰਭਾਲਦਾ ਹੀ।
ਕਹਿਣ ਤੋਂ ਭਾਵ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੀਤੇ ਹੋਏ ਪਰਉਪਕਾਰਾਂ ਦਾ ਮੁੱਲ ਇੰਨਾ ਕੀ ਪਾਇਆ।
ਕਹਿਣ ਤੋਂ ਭਾਵ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੀਤੇ ਹੋਏ ਪਰਉਪਕਾਰਾਂ ਦਾ ਮੁੱਲ ਇੰਨਾ ਕੀ ਪਾਇਆ।
ਇਹ ਕੌਮ ਜਿਹੜੀ ਨਚਾਰਾਂ ਦੀ ਨਹੀਂ ਸਹੀ,
ਇਹ ਕੌਮ ਜਿਹੜੀ ਨਚਾਰਾਂ ਦੀ ਨਹੀਂ ਸਹੀ,
ਸਾਨੂੰ ਨਚਾਰ ਬਣਾ ਕੇ ਰੱਖ ਦਿੱਤਾ ਹੈ।
ਨਚਾਰ ਬਣਾ ਕੇ ਰੱਖ ਦਿੱਤਾ ਹੈ।
ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਇਸ ਰਸਤੇ ਕਿਉਂ ਪਾਇਆ ਗਿਆ ਵੀ ਤੁਸੀਂ ਨੱਚਣ ਜੋਗੇ ਹੋ?
ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਇਸ ਰਸਤੇ ਕਿਉਂ ਪਾਇਆ ਗਿਆ ਤੁਸੀਂ ਨੱਚਣ ਜੋਗੇ ਹੋ?
ਇੱਦਾਂ ਦੇ ਨਚਾਰ ਨਹੀਂ ਸੀ।
ਇੱਦਾਂ ਦੇ ਨਚਾਰ ਨਹੀਂ ਸੀ।
ਜੇ ਨੱਚਣਾ ਹੀ ਹੈ ਕਿਤੇ ਬਾਬਾ ਦੀਪ ਸਿੰਘ ਨਿਗਾਹ ਮਾਰ ਕੇ ਵੇਖ, ਖੰਡੇ ਦੀ ਧਾਰ 'ਤੇ ਨੱਚਦਾ ਹੈ।
ਜੇ ਨੱਚਣਾ ਹੀ ਹੈ ਕਿਤੇ ਬਾਬਾ ਦੀਪ ਸਿੰਘ ਨਿਗਾਹ ਮਾਰ ਕੇ ਖੰਡੇ ਦੀ ਧਾਰ ਤੇ ਨੱਚਦਾ ਹੈ।
18 ਸੇਰ ਦਾ ਖੰਡਾ ਵਾਹੁਣ ਵਾਲਾ ਉਹ ਬੁੱਢਾ ਜਰਨੈਲ ਬਾਬਾ ਦੀਪ ਸਿੰਘ, ਜਿਹਨੂੰ ਅਨੋਖੇ ਅਮਰ ਸ਼ਹੀਦ ਕਿਹਾ,
18 ਸੇਰ ਦਾ ਖੰਡਾ ਵਾਹੁਣ ਵਾਲਾ ਜਰਨੈਲ ਬਾਬਾ ਦੀਪ ਸਿੰਘ, ਜਿਹਨੂੰ ਅਨੋਖੇ ਅਮਰ ਸ਼ਹੀਦ ਕਿਹਾ,
ਜਿਹਦੇ ਅੱਗੇ ਮੌਤ ਵੀ ਹੱਥ ਬੰਨ੍ਹ ਕੇ ਖਲੋ ਗਈ ਸੀ, ਬਾਬਾ ਕਿਉਂ ਮੈਨੂੰ ਟਿੱਚਰਾਂ ਕਰਦਾ।
ਜਿਹਦੇ ਅੱਗੇ ਮੌਤ ਵੀ ਹੱਥ ਬੰਨ੍ਹ ਕੇ ਖਲੋ ਗਈ ਸੀ, ਬਾਬਾ ਕਿਉਂ ਮੈਨੂੰ ਟਿੱਚਰਾਂ।